ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਜਿਵੇਂ ਹੁਣ ਅਕਤੂਬਰ ਦਾ ਮਹੀਨਾ ਚੱਲ ਰਿਹਾ, ਅਕਤੂਬਰ ਮਹੀਨੇ 'ਚ ਆਪਾਂ ਲਗਭਗ ਸਰਦੀ ਵਾਲੀਆਂ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਹੁਣ ਲਗਾ ਸਕਦੇ ਹਾਂ। ਇਹਨਾਂ 'ਚ ਜਿਵੇਂ ਗਾਜਰ, ਮਟਰ, ਪਾਲਕ, ਮੂਲੀ, ਮੇਥਾ, ਧਨੀਆ, ਮੇਥੀ, ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਦੋਸਤੋ, ਇਹ ਸਿੱਧੀਆਂ ਬੀਜ ਤੋਂ ਤਿਆਰ ਹੋ ਜਾਂਦੀਆਂ ਨੇ। ਕੁਛ ਕੁ ਸਬਜ਼ੀਆਂ ਸਰਦੀ ਰੁੱਤ ਦੀਆਂ ਅਜਿਹੀਆਂ ਨੇ ਜਿਹੜੀਆਂ ਆਪਾਂ ਸਿੱਧੀਆਂ ਬੀਜ ਤੋਂ ਤਿਆਰ ਨਹੀਂ ਕਰ ਸਕਦੇ, ਜਿਨ੍ਹਾਂ ਦੀ ਆਪਾਂ ਪਨੀਰੀ ਲਗਾ ਸਕਦੇ ਹਾਂ ਦੋਸਤੋ। ਜਿਵੇਂ ਪੱਤ ਗੋਭੀ ਹੋ ਗਈ, ਫੁੱਲ ਗੋਭੀ ਹੋ ਗਈ, ਪਿਆਜ਼ ਹੋ ਗਿਆ। ਇਹਨਾਂ ਗੋਭੀਆਂ ਦੀ ਤੇ ਪਿਆਜ਼ ਦੀ ਆਪਾਂ ਪਨੀਰੀ ਲਾ ਕੇ ਦੋਸਤੋ ਆਪਣੇ ਖੇਤ 'ਚ ਜਿਹੜੀ ਇਹਨਾਂ ਦੀ ਲਵਾਈ ਆ ਉਹ ਕਰ ਸਕਦੇ ਹਾਂ। ਅੱਜ ਆਪਾਂ ਆਪਣੇ ਖੇਤ 'ਚ ਦੋਸਤੋ ਪੱਤ ਗੋਭੀ ਤੇ ਫੁੱਲ ਗੋਭੀ ਦੀ ਪਨੀਰੀ ਆ ਜਿਹੜੀ ਉਹ ਲਾ ਰਹੇ ਹਾਂ। ਤੇ ਆਪਾਂ ਇਹ ਜਿਹੜੀਆਂ ਪਨੀਰੀਆਂ ਨੇ ਇਹ ਦੋ ਤਰੀਕਿਆਂ ਨਾਲ ਦੋਸਤੋ ਲਾ ਰਹੇ ਹਾਂ। ਇਹ ਦੋਨੇ ਤਰੀਕੇ ਤੁਹਾਡੇ ਨਾਲ ਸਾਂਝੇ ਕਰਾਂਗੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਪਨੀਰੀਆਂ ਦੀ ਲਵਾਈ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬੀਜਾਂ ਦੀ ਦੋਸਤੋ, ਕਿ ਕਿਹੜੀ ਕਿਸਮ ਦੇ ਜਿਹੜੇ ਆਪਾਂ ਬੀਜ ਅੱਜ ਲਾ ਰਹੇ ਹਾਂ ਆਪਣੇ ਖੇਤ 'ਚ। ਆਪਾਂ ਬਾਈ ਕਲੌਸ ਦੀ ਫੁੱਲ ਗੋਭੀ ਦੀ ਪਨੀਰੀ ਅੱਜ ਆਪਾਂ ਆਪਣੇ ਖੇਤ 'ਚ ਬੀਜ ਰਹੇ ਹਾਂ। ਇਹ ਕਲੌਸ ਦੀ ਬਾਈ F1 variety ਆ, ਇਹ ਬਹੁਤ ਵਧੀਆ ਵੈਰਾਈਟੀ ਆ। ਇਹਦਾ ਜਿਹੜਾ ਫੁੱਲ ਆ ਇਹ ਪੱਤਿਆਂ ਦੇ ਵਿੱਚ ਹੀ ਰਹਿੰਦਾ ਗਾ। ਇਹਦਾ ਜਿਹੜਾ ਫੁੱਲ ਆ ਉਹ ਵੀ ਚਿੱਟੇ ਰੰਗ ਦਾ ਹੁੰਦਾ, ਪੀਲਾ ਫੁੱਲ ਇਹਦਾ ਨਹੀਂ ਪੈਂਦਾ ਦੋਸਤੋ, ਕਿਉਂਕਿ ਇਹਦਾ ਫੁੱਲ ਆ ਜਿਹੜਾ ਉਹ ਸਾਰਾ ਹੀ ਪੱਤਿਆਂ ਦੇ ਵਿੱਚ ਕਵਰ ਹੁੰਦਾ ਗਾ। ਤੇ ਜਿਹੜੀ ਇਹ ਵੈਰਾਈਟੀ ਆ ਇਹ 60 ਤੋਂ 70 ਦਿਨਾਂ ਬਾਅਦ ਚੱਲ ਪੂਗੀ ਦੋਸਤੋ, ਜਦੋਂ ਆਪਾਂ ਇੱਕ ਵਾਰ ਪਨੀਰੀ ਲਾਤੀ। ਜਿਹੜਾ ਪਨੀਰੀ ਦਾ ਸਮਾਂ ਇਹ 20 ਤੋਂ 25 ਦਿਨਾਂ ਦੇ ਵਿੱਚ ਜਿਹੜੀ ਪਨੀਰੀ ਆ ਗੋਭੀਆਂ ਦੀ ਉਹ ਤਿਆਰ ਹੋ ਜਾਂਦੀ ਆ। ਜੇ ਪਨੀਰੀ ਤਿਆਰ ਹੋਣ ਤੋਂ ਬਾਅਦ 60 ਤੋਂ 65-70 ਦਿਨਾਂ ਦੇ ਵਿੱਚ ਜਦੋਂ ਆਪਾਂ ਟਰਾਂਸਪਲਾਂਟ ਕਰਤੀ, ਆਪਣੀ ਪਨੀਰੀ ਪੱਟ ਕੇ ਆਪਾਂ ਵੱਟਾਂ ਤੇ ਲਾਤੀ, ਤਾਂ ਉਸ ਤੋਂ ਬਾਅਦ ਜਿਹੜੀ ਆਪਣੀ ਗੋਭੀ ਉਹ ਚੱਲ ਪੈਂਦੀ ਹੈ ਦੋਸਤੋ। ਤੇ ਆਪਾਂ ਅੱਜ F1 ਲਾ ਰਹੇ ਹਾਂ ਇੱਕ ਤਾਂ, ਦੂਸਰੀ ਵੈਰਾਈਟੀ ਆਪਾਂ ਬਾਇਰ ਦੀ ਫੋਰਟਾਲੀਆ ਲਾ ਰਹੇ ਹਾਂ ਦੋਸਤੋ। ਇਹ ਵੀ ਬਹੁਤ ਵਧੀਆ ਵੈਰਾਈਟੀ ਆ। ਇਸ ਬਾਇਰ ਦੇ ਕਾਫੀ ਕਿਸਮਾਂ ਦੇ ਬੀਜ ਆ ਜੋ ਆਉਂਦੇ ਨੇ, ਜਿਵੇਂ ਟਮਾਟਰਾਂ ਦਾ ਬੀਜ ਵੀ ਇਸ ਕੰਪਨੀ 'ਚ ਆਉਂਦਾ, ਬਾਕੀ ਹੋਰ ਵੀ ਕਈ ਬੀਜ ਆਉਂਦੇ ਨੇ। ਇਹ ਵੈਰਾਈਟੀ ਹੈ ਜੋ ਆਪਾਂ ਇਹ ਪਹਿਲਾਂ ਹੀ ਵਰਤੀ ਹੋਈ ਹੈ ਦੋਸਤੋ। ਇਹਦਾ ਫੁੱਲ ਬਹੁਤ ਵਧੀਆ, ਇਹਦਾ ਫੁੱਲ ਹੈਵੀ ਵੀ ਆ ਦੋਸਤੋ, ਵਜਨ 'ਚ ਵੀ ਆ ਇਸ ਵੈਰਾਈਟੀ ਦਾ ਫੁੱਲ। ਤੇ ਜਿਹੜਾ ਇਸ ਵੈਰਾਈਟੀ ਦਾ ਫੁੱਲ ਆ ਉਹ ਵੀ ਪੂਰੇ ਚਿੱਟੇ ਰੰਗ ਦਾ ਫੁੱਲ ਆ ਦੋਸਤੋ। ਜਿਹੜਾ ਇਹਦਾ ਫੁੱਲ ਆ ਉਹ ਪੱਤਿਆਂ ਦੇ ਵਿੱਚ ਹੀ ਕਵਰ ਰਹਿੰਦਾ, 2 ਤੋਂ 2.5 ਕਿਲੋ ਤੱਕ ਇਹਦਾ ਜਿਹੜਾ ਫੁੱਲ ਆ ਉਹ ਚਲਾ ਜਾਂਦਾ। ਸਭ ਤੋਂ ਬੈਸਟ ਵੈਰਾਈਟੀ ਹੈ। ਜੇ ਆਪਾਂ ਅੱਜ ਪਨੀਰੀਆਂ ਦੇ ਸਮੇਂ 'ਚ ਦੇਖੀਏ ਤਾਂ ਆਪਾਂ ਇਸ ਵੈਰਾਈਟੀ ਦੀ ਪਨੀਰੀ ਆ ਜੋ ਉਹ ਵੀ ਲਾ ਸਕਦੇ ਹਾਂ। ਫੁੱਲ ਗੋਭੀਆਂ ਦੇ ਨਾਲ ਨਾਲ ਬਈ ਅੱਜ ਆਪਾਂ ਪੱਤ ਗੋਭੀ ਦੀ ਪਨੀਰੀ ਆ ਜੋ ਉਹ ਵੀ ਆਪਣੇ ਖੇਤ 'ਚ ਲਾ ਰਹੇ ਹਾਂ। ਪੱਤ ਗੋਭੀ ਆਪਾਂ ਸਮਾਨੀ ਦੀ ਲਾ ਰਹੇ ਹਾਂ ਬਾਈ, F1। ਇਹ ਵੀ ਬਹੁਤ ਵਧੀਆ ਵੈਰਾਈਟੀ ਆ। ਇਹਦਾ ਫੁੱਲ ਆ ਜਿਹੜਾ ਉਹ ਠੋਸ ਆ ਬਾਈ, ਵਜਨ ਬਹੁਤ ਆ ਇਸ ਵੈਰਾਈਟੀ 'ਚ। ਜੇ ਆਪਾਂ ਪੱਤਾ ਗੋਭੀ ਦੀ ਬਿਜਾਈ ਕਰਨੀ ਆ ਪਨੀਰੀ ਦੀ, ਤਾਂ ਆਪਾਂ ਸਮਾਨੀ ਦੀ F1 variety ਆ ਜੋ ਹੁਣ ਲਾ ਸਕਦੇ ਹਾਂ। ਇਹਦਾ ਬਹੁਤ ਵਧੀਆ ਸਮਾਂ ਹੁਣ ਚੱਲ ਰਿਹਾ। ਇਸ ਵੈਰਾਈਟੀ ਤੋਂ ਇਲਾਵਾ ਆਪਾਂ ਖੁਸ਼ੀ ਦੀ ਵੈਰਾਈਟੀ ਆ, ਉਹ ਵੀ ਬਹੁਤ ਵਧੀਆ ਵੈਰਾਈਟੀ ਆ ਬਾਈ। ਜੇ ਕਿਸੇ ਨੇ ਲਾਉਣੀ ਆ, ਹੁਣ ਆਪਾਂ ਖੁਸ਼ੀ ਦੀ ਵੈਰਾਈਟੀ ਵੀ ਆਪਣੇ ਖੇਤ 'ਚ ਉਹਦੀ ਪਨੀਰੀ ਵੀ ਹੁਣ ਆਪਾਂ ਲਾ ਸਕਦੇ ਹਾਂ। ਉਹਦੇ ਲਈ ਬਹੁਤ ਵਧੀਆ ਸਮਾਂ ਚੱਲ ਰਿਹਾ। ਇਹ ਜਿਹੜੀਆਂ ਸਾਰੀਆਂ ਪਨੀਰੀਆਂ ਨੇ ਬਈ ਆਪਾਂ ਹੁਣ ਲਾ ਸਕਦੇ ਹਾਂ। ਇਹ ਜਿਹੜੀਆਂ ਅਕਤੂਬਰ ਦੇ ਲਾਸਟ 'ਚ ਲੱਗਣਗੀਆਂ ਤੇ ਨਵੰਬਰ ਦੇ ਲਾਸਟ 'ਚ ਟਰਾਂਸਪਲਾਂਟ ਹੋ ਕੇ ਆਪਣੀ ਜ਼ਮੀਨ 'ਚ ਲੱਗ ਜਾਣਗੀਆਂ। 20 ਤੋਂ 25 ਦਿਨਾਂ 'ਚ ਇਹ ਸਾਰੀਆਂ ਪਨੀਰੀਆਂ ਤਿਆਰ ਹੋ ਜਾਣਗੀਆਂ।
ਉਸ ਤੋਂ ਬਾਅਦ 60 ਤੋਂ 65 ਦਿਨਾਂ ਬਾਅਦ ਆਪਣੀ ਜਿਹੜੀ ਗੋਭੀ ਹੈਗੀ ਉਹ ਚੱਲ ਪਊਗੀ, ਜਦੋਂ ਆਪਾਂ ਵਾਹਣ 'ਚ ਟਰਾਂਸਪਲਾਂਟ ਕਰਤੀ। ਤੇ ਜਿਹੜੀਆਂ ਅੱਗੇ, ਜਿਵੇਂ ਅੱਗੇ ਆਪਾਂ ਨਵੰਬਰ 'ਚ ਪਨੀਰੀਆਂ ਲਾਉਣੀਆਂ ਨੇ, ਉਹਨਾਂ ਦੇ ਜਿਹੜੇ ਬੀਜ ਆ ਬਾਈ ਉਹ ਚੇਂਜ ਹੋ ਜਾਣਗੇ। ਇਹ ਅਕਤੂਬਰ ਦੇ ਲਾਸਟ 'ਚ ਆਪਾਂ ਇਹ ਵੈਰਾਈਟੀਆਂ ਜਿਹੜੀਆਂ ਲਾ ਸਕਦੇ ਹਾਂ। ਨਵੰਬਰ ਮਹੀਨੇ 'ਚ ਆ ਕੇ ਕੁਛ ਕੁ ਵੈਰਾਈਟੀਆਂ ਲੱਗਣੀਆਂ, ਕੁਛ ਵੈਰਾਈਟੀਆਂ ਅੱਗੇ ਜਾ ਕੇ ਚੇਂਜ ਹੋ ਜਾਣਗੀਆਂ ਬਈ, ਜੇ ਪਨੀਰੀ ਅੱਗੇ ਵੀ ਲਾਉਣੀ ਆਪਾਂ ਨਵੰਬਰ 'ਚ। ਪਨੀਰੀ ਲਾਉਣ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਈ ਆਪਣੀ ਜ਼ਮੀਨ ਬਾਰੇ ਕਿ ਆਪਣੀ ਜਿਹੜੀ ਜ਼ਮੀਨ ਆ ਉਹ ਕਿਹੋ ਜਿਹੀ ਹੋਣੀ ਚਾਹੀਦੀ ਆ। ਜਿਹੜੀ ਆਪਣੀ ਮਿੱਟੀ ਆ ਬਈ ਉਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ, ਬਿਲਕੁਲ ਸੁੱਕੀ ਮਿੱਟੀ। ਉਸ ਤੋਂ ਬਾਅਦ ਆਪਾਂ ਉਸ ਨੂੰ ਚੰਗੀ ਤਰ੍ਹਾਂ ਗੜਾਈ ਕਰਕੇ ਉਸ ਦੀ, ਉਸ ਤੋਂ ਬਾਅਦ ਜਮਾਂ ਬਰੀਕ ਬਣਾ ਕੇ ਬਈ, ਉਸ ਤੋਂ ਬਾਅਦ ਆਪਾਂ ਆਪਣੀ ਪਨੀਰੀ ਲਵਾਈ ਕਰਨੀ ਆ। ਜਿਹੜੀ ਸਰਦੀ ਵਾਲੀ ਪਨੀਰੀ ਆ ਉਹ ਲਗਭਗ ਬੈੱਡ ਤੇ ਜਿਹੜੀ ਜ਼ਿਆਦਾ ਕਾਮਯਾਬ ਹੁੰਦੀ ਹੈ, ਇਸ ਲਈ ਆਪਾਂ ਦੋ ਟਰਾਇਲ ਅੱਜ ਆਪਣੇ ਖੇਤ 'ਚ ਲਾਏ ਨੇ। ਅੱਧੀ ਪਨੀਰੀ ਆਪਾਂ ਕਿਆਰੀ ਬਣਾਈ ਆ, ਕਿਆਰੀ 'ਚ ਲਾਵਾਂਗੇ ਬਈ। ਕੁਛ ਬੀਜ ਆ ਜਿਹੜਾ ਆਪਾਂ ਬੈੱਡਾਂ ਤੇ ਲਾਵਾਂਗੇ, ਛੋਟੇ ਬੈੱਡ ਬਣਾਏ ਨੇ ਆਪਾਂ। ਵਾਹਣ ਦੀ ਚੰਗੀ ਤਰ੍ਹਾਂ ਬਈ ਤਿਆਰੀ ਕਰਕੇ ਆਪਾਂ ਆਪਣੀ ਮਿੱਟੀ ਬਿਲਕੁਲ ਬਰੀਕ ਕਰਕੇ, ਕੁੱਟ ਕੇ ਬਿਲਕੁਲ ਬਰੀਕ ਕਰ ਲੈਣੀ ਹੈ ਬਈ, ਰੋੜੀ ਕੋਈ ਨਾ ਹੋਵੇ ਆਪਣੀ ਜ਼ਮੀਨ 'ਚ। ਉਸ ਤੋਂ ਬਾਅਦ ਆਪਾਂ ਇਹਦਾ ਛਿੱਟਾ ਦੇ ਦੇਣਾ ਆਪਣੇ ਬੀਜ ਦਾ। ਛਿੱਟਾ ਦੇਣ ਤੋਂ ਬਾਅਦ ਬਈ ਆਪਾਂ ਬਈ ਆਪਣੇ ਬੀਆਂ ਦਾ ਛਿੱਟਾ ਆਪਣੇ ਕਿਆਰੀ 'ਚ ਬੈੱਡਾਂ ਉੱਪਰ ਆਪਾਂ ਮਾਰਤਾ। ਉਸ ਤੋਂ ਬਾਅਦ ਬਈ ਹਲਕੀ ਹਲਕੀ ਆਪਾਂ ਇਸ ਉੱਪਰ ਜਿਹੜੀ ਰੂੜੀ ਦੀ ਰੇਹ ਆ ਉਹ ਪਾਉਣੀ ਆ ਬਈ, ਜਿਹੜੀ ਬਿਲਕੁਲ ਬਰੀਕ ਹੋਵੇ, ਜਿਵੇਂ ਬਰੀਕ ਕੁੱਟੀ ਹੋਈ ਰੇਹ ਹੁੰਦੀ ਆ ਬਈ, ਉਸ ਨੂੰ ਇਸ ਤਰੀਕੇ ਨਾਲ ਆਪਾਂ ਹਲਕਾ ਹਲਕਾ ਆਪਣੀ ਕਿਆਰੀ ਉੱਪਰ ਪਾ ਦੇਣਾ। ਇਸ ਤਰੀਕੇ ਨਾਲ ਬਈ ਆਪਾਂ ਸਾਰੀ ਜਿਹੜੇ ਆਪਣੀ ਪਨੀਰੀ ਦੇ ਬੀਜ ਨੇ ਉਹਨਾਂ ਨੂੰ ਢੱਕ ਦੇਣਾ ਰੂੜੀ ਦੀ ਰੇਹ ਨਾਲ। ਇਸ ਤਰੀਕੇ ਨਾਲ ਬਈ ਆਪਾਂ ਸਾਰੇ ਉੱਪਰ ਬੈੱਡਾਂ ਉੱਪਰ, ਚਾਹੇ ਆਪਣੀ ਬੈੱਡ ਆ ਜਾਂ ਆਪਣੀ ਕਿਆਰੀ ਆ, ਉਸ ਉੱਪਰ ਹਲਕੀ ਹਲਕੀ ਆਪਾਂ ਰੂੜੀ ਦੀ ਰੇਹ ਆ ਜਿਹੜੀ ਪਾ ਦੇਣੀ ਆ ਬਈ, ਬਰੀਕ ਕਰਕੇ ਪਾਉਣੀ ਆ ਇਹ ਰੂੜੀ ਦੀ ਰੇਹ ਬਈ। ਇਸ ਰੂੜੀ ਦੀ ਰੇਹ ਤੋਂ ਇਲਾਵਾ ਦੋਸਤੋ ਆਪਾਂ ਇਸ ਉੱਪਰ ਜਿਹੜੀ ਬਰੀਕ ਸਵਾਹ ਹੁੰਦੀ ਆ, ਆਪਾਂ ਸਵਾਹ ਵੀ ਪਾ ਸਕਦੇ ਆ, ਕਿਉਂਕਿ ਆਪਾਂ ਇਹ ਜਿਹੜੀ ਰੂੜੀ ਦੀ ਰੇਹ ਆ ਬਰੀਕ, ਰੂੜੀ ਦੀ ਖਾਦ ਆ ਜੋ ਬਰੀਕ ਇਹ ਜਾਂ ਜਿਹੜੀ ਸਵਾਹ ਆਪਾਂ ਇਸ ਕਰਕੇ ਪਾਉਣੀ ਆ ਦੋਸਤੋ, ਕਿਉਂਕਿ ਇਹ ਜਿਵੇਂ ਰੂੜੀ ਦੀ ਖਾਦ ਹੋ ਗਈ ਜਾਂ ਸਵਾਹ ਹੋ ਗਈ, ਇਹ ਮੋਇਸਚਰ ਨੂੰ ਮੇਨਟੇਨ ਰੱਖਦੀਆਂ ਨੇ ਇਸ ਉੱਪਰ। ਜਿਵੇਂ ਹੁਣ ਅਕਤੂਬਰ ਮਹੀਨੇ 'ਚ ਮੌਸਮ ਆ ਜੋ ਥੋੜ੍ਹਾ ਗਰਮ ਚੱਲ ਰਿਹਾ, ਗਰਮ ਮੌਸਮ ਦੇ ਕਾਰਨ ਜਿਹੜਾ ਆਪਣਾ ਬੀਜ ਆ ਉਹ ਪੂਰੇ ਦਾ ਪੂਰਾ ਜਰਮੀਨੇਟ ਨਹੀਂ ਹੁੰਦਾ। ਇਸ ਲਈ ਇਸ ਉੱਪਰ ਦੋਸਤੋ ਆਪਾਂ ਰੂੜੀ ਦੀ ਖਾਦ ਪਾਈ ਆ, ਰੂੜੀ ਦੀ ਖਾਦ ਜਗ੍ਹਾ ਆਪਾਂ ਸਵਾਹ ਵੀ ਪਾ ਸਕਦੇ ਆ। ਬੀਜ ਦਾ ਛਿੱਟਾ ਮਾਰਨ ਤੋਂ ਬਾਅਦ ਆਪਾਂ ਇਸ ਉੱਪਰ ਰੂੜੀ ਦੀ ਰੇਹ ਜਾਂ ਸੁੱਕੀ ਸਵਾਹ ਇਸ ਉੱਪਰ ਜ਼ਰੂਰ ਪਾਓ ਦੋਸਤੋ, ਕਿਉਂਕਿ ਇਹ ਜਿਹੜੀਆਂ ਦੋਨੇ ਚੀਜ਼ਾਂ ਨੇ ਇਹ ਮੋਇਸਚਰ ਨੂੰ ਮੇਨਟੇਨ ਰੱਖਦੀਆਂ ਨੇ। ਇਸ ਤਰੀਕੇ ਨਾਲ ਜਿਹੜੀ ਆਪਣੀ ਪੌਦ ਆ ਕਿਸੇ ਵੀ ਸਬਜ਼ੀ ਦੀ ਆਪਾਂ ਲਾ ਰਹੇ ਹਾਂ, ਉਹ ਪੂਰੀ ਦੀ ਪੂਰੀ ਹੈ ਜਿਹੜੀ ਆਪਣੀ ਜਰਮੀਨੇਟ ਹੋਊਗੀ। ਇਸ ਉੱਪਰ ਰੂੜੀ ਦੀ ਖਾਦ ਜਾਂ ਸਵਾਹ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਹਲਕਾ ਜਿਹਾ ਪਾਣੀ ਲਾ ਦੇਣਾ ਦੋਸਤੋ। ਪਾਣੀ ਆਪਾਂ ਇਸ ਨੂੰ ਜ਼ਿਆਦਾ ਨਹੀਂ ਲਾਉਣਾ, ਕਿਉਂਕਿ ਜਿੰਨੀਆਂ ਵੀ ਪਨੀਰੀਆਂ ਨੇ ਇਹ ਜ਼ਿਆਦਾ ਪਾਣੀ ਨਹੀਂ ਭਾਲਦੀਆਂ। ਇਹ ਆਪਾਂ ਸਿਰਫ ਬੈੱਡ ਨੂੰ ਸਲਾਬ ਹੀ ਚੜ੍ਹਾਉਣੀ ਆ। ਆਪਾਂ ਇਸ ਤਰੀਕੇ ਨਾਲ ਪਾਣੀ ਲਾਉਣਾ ਵੀ ਆਪਣੀ ਖਾਲੀਆਂ 'ਚ ਪਾਣੀ, ਕਿ ਆਪਣੀ ਜਿਹੜੀ ਇਹ ਖਾਲੀ ਬਣੀ ਹੋਈ ਹੈ ਬੈੱਡਾਂ ਦੇ ਵਿਚਾਲੇ, ਇਸ 'ਚ ਜ਼ਿਆਦਾ ਪਾਣੀ ਨਾ ਖੜ੍ਹੇ ਬਈ, ਜਿਹੜਾ ਆਪਣਾ ਬੈੱਡ ਹੈ ਇਸ ਨੂੰ ਸਲਾਬ ਚੜ੍ਹੇ, ਕਿਉਂਕਿ ਜਿਹੜੀਆਂ ਪਨੀਰੀਆਂ ਨੇ ਇਹ ਜ਼ਿਆਦਾ ਪਾਣੀ ਨਹੀਂ ਭਾਲਦੀਆਂ, ਸਿਰਫ ਸਲਾਬ ਹੀ ਭਾਲਦੀਆਂ ਨੇ। 4 ਤੋਂ 5 ਦਿਨਾਂ ਬਾਅਦ ਇਹ ਜਿਹੜੀ ਪਨੀਰੀ ਆ ਇਹ ਆਪਣੀ ਸਾਰੀ ਲਗਭਗ ਹਰੀ ਹੋ ਜੂਗੀ। ਜੇ 4 ਤੋਂ 5 ਦਿਨਾਂ ਬਾਅਦ ਜਿਹੜੀ ਆਪਣੀ ਪਨੀਰੀ ਨਹੀਂ ਹਰੀ ਹੁੰਦੀ, ਤਾਂ ਇਸ ਤੋਂ ਬਾਅਦ ਆਪਾਂ ਇਸ ਨੂੰ ਪੰਜਵੇਂ ਜਾਂ ਛੇਵੇਂ ਦਿਨ ਹਲਕਾ ਜਿਹਾ ਪਾਣੀ ਫੇਰ ਲਾ ਦੇਣਾ।
ਹਫ਼ਤੇ ਦੇ ਵਿੱਚ ਜਿਹੜੀ ਆਪਣੀ ਪਨੀਰੀ ਆ, ਇਹ ਸਾਰੀ ਦੀ ਸਾਰੀ ਆ ਉਹ ਜਰਮੀਨੇਟ ਹੋ ਜੂਗੀ। ਤੇ ਜੇਕਰ ਆਪਾਂ ਇਹ ਜਿਹੜੀ ਪਨੀਰੀ ਆ ਦੋਸਤੋ, ਜਿਵੇਂ ਆਪਣੇ ਝੋਨੇ ਵਾਲੇ ਵਾਹਣਾਂ 'ਚ ਲਾ ਰਹੇ ਆ, ਤਾਂ ਇਹ ਪਨੀਰੀਆਂ ਲਾਉਣ ਦੇ ਸਮੇਂ ਜਿਵੇਂ ਆਪਾਂ ਪਹਿਲਾ ਪਾਣੀ ਲਾਵਾਂਗੇ ਤਾਂ ਇਹ 'ਚ ਕਲੋਰੋਸੈਪਰ ਜ਼ਰੂਰ ਪਾਓ, ਕਿਉਂਕਿ ਝੋਨੇ ਵਾਲੇ ਵਾਹਣਾਂ 'ਚ ਜਿਹੜੀ ਸੁੰਡ ਦੀ ਦਿੱਕਤ ਆ ਉਹ ਆ ਜਾਂਦੀ ਆ। ਸੁੰਡ ਤੋਂ ਇਲਾਵਾ ਇਹ 'ਚ ਸਿਉਂਕ ਦੀ ਦਿੱਕਤ ਵੀ ਆ ਜੋ ਆਉਂਦੀ ਰਹਿੰਦੀ ਹੈ ਝੋਨੇ ਵਾਲੇ ਵਾਹਣਾਂ 'ਚ। ਇਸ ਲਈ ਪਨੀਰੀ ਲਾਉਣ ਦੇ ਸਮੇਂ ਪਹਿਲਾ ਪਾਣੀ ਜਦੋਂ ਆਪਾਂ ਲਾਵਾਂਗੇ, ਇਸ 'ਚ ਆਪਾਂ ਕਲੋਰੋਸੈਪਰ ਜ਼ਰੂਰ ਪਾਓ ਤਾਂ ਕਿ ਆਪਣੀ ਜਿਹੜੀ ਪਨੀਰੀ ਆ ਉਸ ਨੂੰ ਸਿਉਂਕ ਜਾਂ ਸੁੰਡ ਨਾ ਪੈ ਸਕੇ। ਦੋਸਤੋ, ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਕੋਲੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।